ਦੇਖੋ, ਪੰਜਾਬ ਦੀ ਸਰਕਾਰ ਜਿਹੜੀ ਆ, ਅਫਸੋਸ ਨਾਲ ਕਹਿਣਾ ਕਹਿ- ਪੈ ਰਿਹਾ ਕਿ ਇਹ ਬਿਲਕੁਲ ਅ, ਆਪਣੇ ਹਕੂਕ ਦੀ ਰਾਖੀ ਕਰਨ ਵਿੱਚ ਫੇਲ ਹੋਈ ਆ। ਪਹਿਲਾਂ ਤਾਂ ਇਹਨਾਂ ਨੇ ਕਿਸਾਨੀ ਅੰਦੋਲਨ ਵਿੱਚ ਬੇਲੋੜਾ ਦਖਲਅੰਦਾਜ਼ੀ ਕਰਕੇ ਸਾਡੇ ਕਿਸਾਨਾਂ ਨੂੰ ਬੀਜੇਪੀ ਦੇ ਕਹਿਣ ਤੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੋਂ ਉਠਾਇਆ ਗਿਆ, ਉਹਨਾਂ ਦੇ ਮੋਰਚੇ ਖਦੇੜੇ ਗਏ, ਉਹਨਾਂ ਦਾ ਸਾਰਾ ਸਮਾਨ ਚੋਰੀ ਕੀਤਾ ਗਿਆ। ਇੱਥੋਂ ਤੱਕ ਕਿ ਟਰੈਕਟਰ ਟਰਾਲੀਆਂ ਜਿਹੜੀਆਂ ਚੋਰੀ ਹੋਈਆਂ, ਉਹ ਪਿਛਲੇ ਦਿਨਾਂ 'ਚ ਨਾਭੇ ਦੀ ਧਰਤੀ ਤੋਂ ਸਰਕਾਰੀ ਦਫ਼ਤਰਾਂ 'ਚੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਅ, ਘਰਾਂ 'ਚੋਂ ਤੇ ਦਫ਼ਤਰਾਂ 'ਚੋਂ ਲੱਭੀਆਂ। ਅੱਜ ਪੰਜਾਬ ਅ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਾਮ ਟਰਾਲੀ ਚੋਰ ਰੱਖ ਬੈਠਾ ਵਾ। ਔਰ ਇਸ ਤੋਂ ਇਲਾਵਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਉੱਠਿਆ। ਸਾਡੇ ਪੰਜਾਬ ਯੂਨੀਵਰਸਿਟੀ ਤੇ ਡਾਇਰੈਕਟ ਅਟੈਕ ਕੀਤਾ। ਉਹ ਅਟੈਕ ਇਕੱਲਾ ਪੰਜਾਬ ਯੂਨੀਵਰਸਿਟੀ ਤੇ ਨਹੀਂ ਸੀਗਾ, ਉਹ ਪੰਜਾਬ ਦੇ ਫੈਡਰਲ ਫੈਡਰਲਿਜ਼ਮ ਤੇ, ਸਾਡੇ ਅਧਿਕਾਰਾਂ ਤੇ ਉਹ ਡਾਕਾ ਸੀਗਾ। ਲੇਕਿਨ ਭਗਵੰਤ ਮਾਨ ਦੀ ਸਰਕਾਰ ਉਸ ਤੇ ਵੀ ਮੂਕ ਦਰਸ਼ਕ ਬਣ ਕੇ ਬੈਠੀ ਰਹੀ ਹੈ। ਆ ਹੁਣ manraga ਦਾ ਆਇਆ, it was a very vital important act, ਜਿਹਦੇ ਨਾਲ ਪੰਜਾਬ ਦੇ ਕਰੋੜਾਂ ਘਰਾਂ ਨੂੰ ਪੈਸੇ ਮਿਲਦੇ ਸੀ, ਆਮਦਨ ਆਉਂਦੀ ਸੀਗੀ। ਲੇਕਿਨ ਇਹਦੇ ਵਿੱਚ ਵੀ ਉਹਨਾਂ ਨੇ ਸਿਰਫ ਲਫ਼ਜ਼ੀ ਗੱਲਾਂ ਕਰਕੇ ਇਹਨੂੰ ਕੰਡੈਮ ਕੀਤਾ ਵਾ। ਕਿਸੇ ਵੀ ਅ, ਨਾ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਅ, ਉਹਦੇ ਚ ਮਤਾ ਪਾਸ ਕਰਨਾ ਚਾਹੀਦਾ ਸੀ। ਥਰਟੀਅਥ ਨੂੰ ਸਾਡਾ ਸੈਸ਼ਨ ਜਿਹੜਾ ਹੋ ਰਿਹਾ, ਉਹ ਹੋਰਨਾਂ ਇਸ਼ੂਜ਼ ਤੇ ਹੋ ਰਿਹਾ। ਇਹਦੇ ਚ ਮੈਂ ਚਾਹੂੰਗਾ ਕਿ ਅ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਚ ਇੱਕ ਰੈਜ਼ੋਲੂਸ਼ਨ ਪਾਸ ਕਰਕੇ ਭੇਜਣ ਕਿ ਅਸੀਂ ਇਸ ਨਰੇਗਾ ਦੀ ਅ, manraga ਦੀ ਸਕੀਮ ਨਾਲ ਛੇੜਛਾੜ ਦਾ ਸਖਤ ਵਿਰੋਧ ਕਰਦੇ ਆ ਔਰ ਇਹਦਾ ਓਰੀਜਨਲ ਕਰੈਕਟਰ ਜਿਹੜਾ ਬਹਾਲ ਕੀਤਾ। ਲਾਈਕਵਾਈਜ਼ ਬਹੁਤ ਹੋਰ ਇਸ- ਇਸ ਤਰ੍ਹਾਂ ਦੇ ਇਸ਼ੂਜ਼ ਆਏ ਪਿਛਲੇ ਚਾਰ ਸਾਲ 'ਚ, ਜਿਹਦੇ 'ਚ ਭਗਵੰਤ ਮਾਨ ਤੇ ਅ, ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਅਧਿਕਾਰਾਂ ਤੇ ਹਕੂਕਾਂ ਦੀ ਰਾਖੀ ਕਰਨ ਵਿੱਚ ਬੁਰੀ ਤਰ੍ਹਾਂ ਨਾਲ ਫੇਲ ਹੋਈ। ਫਲੱਡਸ ਆਏ ਪੰਜਾਬ 'ਚ, ਤੁਸੀਂ ਦੇਖਿਆ ਕਿ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਇਆ। ਉਹਦੇ ਵਿੱਚ ਵੀ ਅੱਜ ਤੱਕ ਕੇਂਦਰ ਤੋਂ ਨਾ ਕੋਈ ਮਾਇਨੇਖੇਜ਼ ਪੈਕੇਜ ਪ੍ਰਾਪਤ ਕਰ ਸਕੇ ਤੇ ਨਾ ਆਪ ਕਿਸੇ ਫਲੱਡ ਅਫੈਕਟਡ ਵਿਕਟਮਸ ਨੂੰ ਕੋਈ ਉਹਨਾਂ ਦੀ ਕੰਪਨਸੇਸ਼ਨ ਜਿਹੜੀ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਦਿਆਂਗੇ, ਨਾ ਉਹ ਦੇ ਸਕੇ। ਇਸ ਤਰ੍ਹਾਂ ਨਾਲ ਪਿਛਲੇ ਚਾਰ ਸਾਲਾਂ ਵਿੱਚ ਪੰਜਾਬ ਸਰਕਾਰ ਆਪਣੇ ਸੂਬੇ ਦੇ ਅਧਿਕਾਰਾਂ ਨੂੰ ਦੀ ਦੀ ਰਾਖੀ ਕਰਨ ਵਿੱਚ ਬੁਰੀ ਤਰ੍ਹਾਂ ਫੇਲ ਹੋਈ, ਅਸਫਲ ਹੋਈ ਹੈ ਜੀ। ਅੱਜ ਦਾ ਸਾਡਾ ਮਸਲਾ ਇਕੱਲੇ ਨਾਮ ਦਾ ਨਹੀਂਗਾ ਜੀ। ਨਾਮ ਤਾਂ ਤਾਂ ਮੈਂ ਕਹਿ ਰਿਹਾ ਕਿ ਆਫਟਰ ਆਲ ਮਹਾਤਮਾ ਗਾਂਧੀ ਦੀ ਇਸ ਦੇਸ਼ ਪ੍ਰਤੀ ਕੰਟਰੀਬਿਊਸ਼ਨ ਨੂੰ ਬੱਚਾ ਬੱਚਾ ਜਾਣਦਾ ਵਾ। ਆਪਾਂ ਉਹਨਾਂ ਨੂੰ ਉੱਦਾਂ ਕਹਿੰਦੇ ਕਿ ਰਾਸ਼ਟਰਪਿਤਾ ਵਾ ਤੇ ਰਾਸ਼ਟਰਪਿਤਾ ਦਾ ਨਾਮ ਹਟਾ ਦਿੱਤਾ। ਨਾਮ ਇਕੱਲੇ ਹਟਾਉਣ ਦੀ ਨਹੀਂ, ਇਹਦੇ ਜਿਹੜਾ ਅ, ਇਹਦੀ ਛੇੜਛਾੜ ਕੀਤੀ ਗਈ ਹੈ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਐਲੋਕੇਸ਼ਨ ਆਫ ਫੰਡਸ ਆ, ਸੱਠ ਪਰਸੈਂਟ ਕੇਂਦਰ ਸਰਕਾਰ ਤੇ ਚਾਲੀ ਪਰਸੈਂਟ ਸਟੇਟਾਂ ਤੇ ਬੋਝ ਪਾਤਾ। ਸਟੇਟ ਤੋਂ ਦੇ ਹੀ ਨਹੀਂ ਹੋਣਾ। ਭਗਵੰਤ ਮਾਨ ਦੀ ਸਰਕਾਰ ਕੋਲੋਂ ਇਹ ਪੈਸਾ ਨਹੀਂ ਦੇ ਹੋਣਾ। ਉਹ ਤਾਂ ਹਜ਼ਾਰ ਰੁਪਈਆ ਔਰਤਾਂ ਦਾ ਪਿਛਲੇ ਚਾਰ ਸਾਲ 'ਚ ਨਹੀਂ ਦੇ ਸਕੇ। ਇਸ ਕਰਕੇ ਅ, ਜਿਹੜਾ ਇਹਦਾ ਈਵਨ ਐਲੋਕੇਟ ਐਲੋਕੇਸ਼ਨ ਸਿਸਟਮ ਸੀਗਾ, ਪਹਿਲਾਂ ਸੀਗਾ ਕਿ ਅ, ਪ- ਪੰਚਾਇਤਾਂ ਔਰ ਜਿਹੜੀਆਂ ਸੀਗੀਆਂ Rural Development Department, it was at liberty ਕਿ ਅਸੀਂ ਕੋਈ ਵੀ ਕੰਮ ਕਰਾ ਸਕਦੇ ਹਾਂ।
ਪਿੰਡ ਵਿੱਚ ਸਿਰਫ ਮਤਾ ਪਾਸ ਕਰਦੀ ਸੀ ਸਰ- ਪੰਚਾਇਤ, ਕੋਈ ਛੱਪੜ ਦੀ ਸਫਾਈ ਕਰਾਉਣੀ ਆ, ਕੋਈ ਪਲੇਗਰਾਉਂਡ ਦੀ ਸਫਾਈ ਕਰਾਉਣੀ ਆ, ਕੋਈ ਸੜਕਾਂ ਦੇ ਬਨੇਰਿਆਂ ਦੀ ਸਫਾਈ ਕਰਾਉਣੀ, ਕੰਡਿਆਂ ਦੀ ਸਫਾਈ ਕਰਾਉਣੀ ਆ। ਲੇਕਿਨ ਉਹ ਸਾਰਾ ਹੁਣ ਇਹਨਾਂ ਨੇ ਕਰੈਕਟਰ ਉਹਦਾ ਬਦਲ ਦਿੱਤਾ ਵਾ। It is now going to be like ਕਿ ਉਧਰੋਂ ਪਹਿਲਾਂ ਦੇਖਿਆ ਕਰਨਗੇ ਕਿ ਐਲੋਕੇਸ਼ਨ ਕਿੰਨੀ ਆਈ ਸਾਡੇ ਕੋਲ, ਉਸ ਹਿਸਾਬ ਨਾਲ ਕੰਮ ਜਿਹੜੇ ਵੰਡਿਆ ਜਾਇਆ ਕਰਨਗੇ। It is no more a demand based this thing. ਸੋ ਇਹਦੇ ਜਿਹੜੇ ਅ, ਜਿਹੜੇ ਇਹਦੇ ਇੰਪੋਰਟੈਂਟ ਚਿੰਨ੍ਹ ਨੇ, ਉਹਨਾਂ ਨੂੰ ਆਲਟਰ ਕੀਤਾ ਗਿਆ। ਜਿਹੜਾ ਤੁਸੀਂ ਸ਼ਹਾਦਤ ਦੇ ਦਿਹਾੜੇ ਦਾ ਕਿਹਾ, ਉਹ ਆਫ ਕੋਰਸ ਅਸੀਂ ਕਹਿੰਦੇ ਆ ਕਿ ਉਹਨਾਂ ਉਹ ਉਹ ਨਾਮ ਨਹੀਂ ਸ਼ੋਭਾ ਦਿੰਦਾ। ਉਹ ਇੱਕ ਕਿਸਮ ਦਾ ਉਹਨਾਂ ਦੀ ਸ਼ਹਾਦਤ ਨੂੰ ਜਿਵੇਂ ਨੀਵਾਂ ਦਿਖਾਉਣ ਵਾਲੀ ਗੱਲ ਕੀਤੀ ਜਾ ਰਹੀ ਆ। ਉਹ ਸਾਨੂੰ, ਇਹ ਇਕੱਲੇ ਮੈਨੂੰ ਨਹੀਂ, ਇਹ ਸਾਰੇ ਵਿਸ਼ਵ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਨੇ, ਪੰਜਾਬੀ ਨੇ, ਉਹਨਾਂ ਨੂੰ ਇਤਰਾਜ਼ ਹੈ ਕਿ ਇਹਦਾ ਵੀਰ ਬਾਲ ਦਿਵਸ ਨਾਮ ਨਹੀਂ ਸ਼ੋਭਦਾ। ਉਹ ਕੋਈ ਬੱਚਿਆਂ ਦੀ ਸ਼ਹਾਦਤ ਨਹੀਂ ਸੀਗੀ, ਉਹ ਇੱਕ ਕੌਮੀ ਸ਼ਹਾਦਤ ਔਰ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਇੱਕ ਬਹੁਤ ਵੱਡਾ ਚਿੰਨ੍ਹ ਗੱਡਿਆ ਉਹਨਾਂ ਨੇ ਔਰ ਉਹ ਇੱਕ ਬਹੁਤ ਵੱਡੀ ਹਿਊਮਨ ਰਾਈਟਸ ਦੀ ਪ੍ਰੋਟੈਕਸ਼ਨ ਦੀ ਸ਼ਹਾਦਤ ਸੀ। ਇਸ ਕਰਕੇ ਉਹਦਾ ਨਾਮ ਬਦਲ ਕੇ ਡਾਇਰੈਕਟਲੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਨਾਲ ਜੋੜਿਆ ਜਾਵੇ।